ਸਤਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਚੰਡੀਗੜ੍ਹ police ਮਣੀ ਮਾਜਰੇ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਪਰਚਾ ਦਰਜ ਹੁੰਦਾ ਹੈ F I R number ਇੱਕ ਸੌ ਸੈਂਤੀ, police ਸਟੇਸ਼ਨ ਮਨੀ ਮਾਜਰਾ। ਧਾਰਾਵਾਂ ਲੱਗ ਜਾਂਦੀਆਂ ਬੜੀਆਂ ਸਖਤ, ਜਿਨ੍ਹਾਂ ਨੂੰ ਕਹਿੰਦੇ ਜੀ ਰੇਪ ਅਤੇ ਪੌਕਸੋ ਐਕਟ। ਤੇ ਇਸ ਦੇ ਵਿੱਚ ਅੱਗੇ ਮਾਮਲਾ ਜਦੋਂ ਖੁੱਲ੍ਹਦਾ ਤਾਂ ਦੱਸਿਆ ਜਾਂਦਾ police ਵੱਲੋਂ ਕਿ ਜੀ ਸਾਨੂੰ Government Medical College and Hospital Sector ਬੱਤੀ ਤੋਂ ਇਤਲਾਹ ਮਿਲਦੀ ਹੈ ਕਿ ਇੱਕ ਨਾਬਾਲਿਗ ਕੁੜੀ ਨੇ ਬੱਚੀ ਨੂੰ ਜਨਮ ਦਿੱਤਾ। ਤੇ ਫਿਰ ਇਸ ਮਾਮਲੇ 'ਚ ਸਬ ਇੰਸਪੈਕਟਰ, ਜਿਹੜੀ ਆਈਓ ਹੁੰਦੀ ਹੈ, ਇਨਵੈਸਟੀਗੇਟਿੰਗ ਆਫੀਸਰ ਕਿਰਾਂਤਾ, ਉਹ ਪਹੁੰਚਦੀ ਹੈ ਤੇ ਬਿਆਨ ਵਗੈਰਾ ਦਰਜ ਹੁੰਦੇ ਹੈ। ਤਾਂ police ਕਹਿੰਦੀ ਹੈ ਜੀ ਕੁੜੀ ਮਾਈਨਰ ਹੈ, ਸੋਲਾਂ ਸਾਲ ਦੀ ਹੈ। ਤੇ ਦੀਪਕ ਕੁਮਾਰ ਜਿਹੜਾ ਹੈ ਉਹ ਜੁਡੀਸ਼ੀਅਲ ਕਸਟਡੀ ਚਲਿਆ ਜਾਂਦਾ, ਜੇਲ੍ਹ ਭੇਜਤਾ ਜਾਂਦਾ। ਪਰ ਇਸ ਮਹੀਨੇ ਪਹਿਲੇ ਹਫਤੇ ਉਸ ਨੂੰ ਪੱਕੀ ਜ਼ਮਾਨਤ ਐਡੀਸ਼ਨਲ ਸੈਸ਼ਨ ਜੱਜ ਡਾਕਟਰ ਯਾਸ਼ਿਕਾ ਦੇ ਦਿੰਦੀ ਹੈ।